ਇਹ ਵੀ ਹੁੰਗਾਰਾ ਆਇਆ ਹੈ ਕਿ ਵੀ ਇਸ ਦੇ ਨਾਲ ਉਤਸ਼ਾਹ ਇਸ ਕਰਕੇ ਮਿਲ ਰਿਹਾ ਹੈ ਕਿਉਂਕਿ ਸਿੱਖ ਕੌਮ ਅਤੇ ਮੁਸਲਿਮ ਕੌਮ ਕਦੇ ਝੁਕਣ ਵਾਲੇ ਨਹੀਂ, ਕਿਉਂਕਿ ਉਸੇ ਤਰ੍ਹਾਂ ਜਿਸ ਤਰ੍ਹਾਂ ਮੁਸਲਮਾਨ ਤੇ ਡਰ ਇੱਕ ਮਿਆਨ ਦੇ ਵਿੱਚ ਨਹੀਂ ਰਹਿ ਸਕਦੇ, ਉਸੇ ਤਰ੍ਹਾਂ ਅੱਜ ਅਸੀਂ ਇਸ ਸੀਟ ਨੂੰ ਜਿੱਤ ਕੇ ਪੰਥ ਦੀ ਝੋਲੀ ਦੇ ਵਿੱਚ ਪਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਤਾਈ ਦੇ ਵਿੱਚ ਵੀ ਸਾਡੀ ਇਹ ਸੀਟ ਨਹੀਂ, ਅਸੀਂ ਹਿੰਦੂਆਂ ਨੂੰ ਆਪਣੇ ਭਰਾ ਮੰਨਦੇ ਹਾਂ, ਸਾਡੇ ਵੀਰ ਨੇ ਉਹ, ਪਰ ਅਸੀਂ ਉਹ ਸੂਰੀ ਵਰਗਿਆਂ ਨੂੰ ਆਪਣੇ ਦੁਸ਼ਮਣ ਮੰਨਦੇ ਹਾਂ ਜਿਹੜੇ ਸਾਡੀ ਕੌਮ ਦੇ ਉੱਪਰ ਲਾਂਛਨ ਲਾਉਂਦੇ ਨੇ, ਸਿੱਖ ਕੌਮ ਦੀਆਂ ਮਾਵਾਂ ਭੈਣਾਂ ਨੂੰ ਗਲਤ ਸ਼ਬਦਾਵਲੀ ਵਰਤਦੇ ਨੇ। ਸਾਰੇ ਹਿੰਦੂ ਮਾੜੇ ਨਹੀਂ ਅਸੀਂ ਕਹਿ ਰਹੇ, ਇਹ ਕੁਝ ਚੁਣਿੰਦਾ ਜਿਹੜੇ ਆਰਐਸਐਸ ਦੇ ਛੱਡੇ ਹੋਏ ਬੰਦੇ ਨੇ, ਉਹ ਬੰਦੇ ਨੇ। ਬਾਕੀ ਹਿੰਦੂ ਸਾਡੇ ਭਰਾ ਨੇ ਔਰ ਉਹਨਾਂ ਦੇ ਵਿੱਚ ਵੀ ਜਾਂਦੇ ਹਾਂ, ਉਹ ਵੀ ਸਾਨੂੰ ਉਤਸ਼ਾਹ ਦੇ ਰਹੇ ਨੇ। ਸਭ ਤੋਂ ਦੇਖਣ ਵਾਲੀ ਗੱਲ ਇਹ ਹੈ ਕਿ ਵੀ ਸੂਰੀ ਨੂੰ ਮਾਰਨ ਵਾਲਾ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਨੂੰ ਖੁਦ ਹਿੰਦੂ ਕਮਿਊਨਿਟੀ ਕਹਿ ਰਹੀ ਹੈ ਕਿ ਵੀ ਇਹਨੇ ਅੱਛਾ ਕੰਮ ਕੀਤਾ ਹੈ, ਜਿਹੜੇ ਸਾਡੇ ਵਿੱਚ ਆਪਸ 'ਚ ਦੋ ਫਾੜ ਕਰ ਰਿਹਾ ਸੀਗਾ। ਅਸੀਂ ਸਾਰੀਆਂ ਕੌਮਾਂ ਨੇ ਇੱਕ ਹੋ ਕੇ ਚੱਲਣਾ ਹੈ ਕਿਉਂਕਿ ਭਾਰਤ ਇੱਕ ਗੁਲਦਸਤਾ ਹੈ। ਇੱਥੇ ਹਿੰਦੂ, ਮੁਸਲਿਮ, ਸਿੱਖ ਔਰ ਮੇਰੇ ਦਲਿਤ ਵੀਰ ਸਾਰੇ ਅਸੀਂ ਇਕੱਠੇ ਰਹਿ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਚੈਨਲ ਦਾ ਧੰਨਵਾਦ ਕਰਦੇ ਹਾਂ, ਜਿਹੜਾ ਹੱਕ ਸੱਚ ਦੀ ਆਵਾਜ਼ ਹੈ ਤੇ ਜੋ ਅਸਲੀ ਕੌਮੀ ਲੜਾਈ ਲੜ ਰਹੀ ਪਾਰਟੀ ਆ, ਕੌਮੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਜਿਹੜੀ ਆਵਾਜ਼ ਆ ਪੂਰੇ ਵਰਲਡ ਦੇ ਵਿੱਚ ਪਹੁੰਚਾ ਰਹੀ ਹੈ ਇਮਾਨਦਾਰੀ ਦੇ ਨਾਲ। ਧੰਨਵਾਦ ਕਰਦੇ ਹਾਂ ਅਸੀਂ ਚੈਨਲ ਦਾ। ਤੇ ਜਿਹੜੀ ਤੁਸੀਂ ਇਹ ਗੱਲ ਕਰੀ ਆ ਨਾ ਵੀ ਇਹ ਧਿਰਾਂ ਨੇ ਇਹ ਧਿਰਾਂ ਨੇ ਬਹੁਤ ਚਿਰ ਰਾਜ ਹੰਢਾਇਆ, ਕਾਂਗਰਸ ਨੇ ਤੇ ਅਕਾਲੀ ਦਲ ਬਾਦਲ ਨੇ, ਬੀਜੇਪੀ ਨੇ, ਇਹ ਉੱਨੀ ਸੌ ਸੰਤਾਲੀ ਤੋਂ ਲਾ ਕੇ ਹੀ ਚੱਲੇ ਆ ਰਹੇ ਨੇ, ਜਿਨ੍ਹਾਂ ਨੇ ਸਾਡਾ ਹਰਮੰਦਰ ਸਾਹਿਬ ਢਹਿ ਢੇਰੀ ਕੀਤਾ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਇਹਨਾਂ ਨੇ ਸਾਡੀ ਨਸਲਕੁਸ਼ੀ ਕੀਤੀ ਆ ਦਿੱਲੀ ਦੇ ਵਿੱਚ। ਔਰ ਦੂਜੇ ਪਾਸੇ ਅਕਾਲੀ ਦਲ ਆ ਜਿਹੜਾ, ਇਹ ਸਾਰੇ ਲੋਕ ਭਲੀ ਭਾਂਤ ਜਾਣਦੇ ਨੇ ਕਿ ਜਦੋਂ ਅਕਾਲ ਤਖਤ ਤੇ ਹਮਲਾ ਕੀਤਾ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀਆਂ ਜਿਨ੍ਹਾਂ ਨੇ ਇੰਦਰਾ ਗਾਂਧੀ ਨਾਲ ਮੀਟਿੰਗਾਂ ਕੀਤੀਆਂ ਨੇ, ਇੰਦਰਾ ਨਾਲ ਮੀਟਿੰਗ ਕਰਕੇ ਤੇ ਅਕਾਲ ਤਖਤ ਸਾਹਿਬ ਸਾਡੇ ਜਾਨਾਂ ਤੋਂ ਪਿਆਰੇ ਹਰਮੰਦਰ ਸਾਹਿਬ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ, ਸਾਡੇ ਇੱਕ ਕੌਮੀ ਲੀਡਰ ਸੰਤ ਜਰਨੈਲ ਸਿੰਘ ਤੇ ਸਾਡਾ ਨੌਜਵਾਨ ਆਗੂ ਭਾਈ ਅਮਰੀਕ ਸਿੰਘ ਵਰਗੇ, ਇਹਨਾਂ ਨੇ ਉਹਨਾਂ ਨੂੰ ਖਤਮ ਕਰਨ ਦੇ ਵਾਸਤੇ ਸੈਂਤੀ ਗੁਰਦੁਆਰਿਆਂ ਤੇ ਹਮਲਾ ਕੀਤਾ, ਜਿਹਦਾ ਭਾਈਵਾਲ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਸੀ ਅਕਾਲੀ ਦਲ, ਤੇ ਜਿਨ੍ਹਾਂ ਦੀ ਭਾਈਵਾਲ ਪਾਰਟੀ ਬੀਜੇਪੀ, ਜਿਨ੍ਹਾਂ ਦਾ ਆਗੂ ਹੁੰਦਾ ਸੀ ਐਲ ਕੇ ਅਡਵਾਨੀ, ਜਿਨ੍ਹਾਂ ਨੇ ਆਪਣੀ ਕਿਤਾਬ ਵਿੱਚ ਇੱਕ ਪੂਰੇ ਵਰਲਡ ਦੇ ਵਿੱਚ ਦੇਖੋ ਨੁਕਸਾਨ ਬਹੁਤ ਕਰਿਆ ਸਿੱਖਾਂ ਦਾ। ਅਡਵ ਅਬਦਾਲੀ ਨੇ ਵੀ ਕਰਿਆ, ਮੱਸੇ ਰੰਗੜ ਨੇ ਵੀ ਕਰਿਆ, ਬੜਿਆਂ ਨੇ ਇੱਥੇ ਆ ਕੇ ਚੜ੍ਹ ਕੇ ਆਏ ਨੇ, ਪਰ ਕਿਸੇ ਨੇ ਆਪਣੀ ਕਿਤਾਬ ਦੇ ਵਿੱਚ ਇਹ ਨਹੀਂ ਲਿਖਿਆ, ਜਿਹੜੀ ਕਿਤਾਬ ਲਿਖੀ ਹੈ ਐਲ ਕੇ ਅਡਵਾਨੀ ਨੇ, ਮਾਈ ਕੰਟਰੀ ਮਾਈ ਲਾਈਫ, ਵੀ ਇਹ ਕੰਮ ਤੁਸੀਂ ਛੇ ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ। ਜਿਹਨੇ ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਦਾ ਖਿਤਾਬ ਦਿੱਤਾ ਭਾਜਪਾ ਨੇ, ਜਿਨ੍ਹਾਂ ਦੀ ਭਾਈਵਾਲੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਪਹਿਲਾਂ ਵੀ ਸੀਗੀ, ਅੱਜ ਵੀ ਹੈ ਤੇ ਅੱਗੇ ਨੂੰ ਵੀ ਰਹੂਗੀ। ਇਸ ਕਰਕੇ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਬੀਰ ਸਿੰਘ ਬਾਦਲ, ਚਲੋ ਉਹ ਤਾਂ ਚਲਿਆ ਗਿਆ, ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪਾਰਟੀ ਆ, ਇਹਨਾਂ ਨੂੰ ਹੁਣ ਲੋਕ ਮੂੰਹ ਨਹੀਂ ਲਾਉਂਦੇ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਦੁਰਦਸ਼ਾ ਇਹਨਾਂ ਦੀ, ਕਿਉਂਕਿ ਜਿਹੜੇ ਇਹ ਹੁਣ ਉਹੀ ਨਾਅਰੇ ਮਾਰਦੇ ਨੇ ਇਹਨਾਂ ਦੇ, ਮਜੀਠੀਆ ਜਿੰਦਾਬਾਦ, ਫਲਾਨਾ ਜਿੰਦਾਬਾਦ, ਜਿਨ੍ਹਾਂ ਨੇ ਮਜੀਠੀਏ ਵਾਂਗ ਚਿੱਟਾ ਵੇਚਿਆ ਉਹਨਾਂ ਦੀ ਸਰਪ੍ਰਸਤੀ ਹੇਠ, ਜਿਨ੍ਹਾਂ ਨੇ ਲੁੱਟਾਂ ਮਚਾਈਆਂ ਨੇ, ਜਿਨ੍ਹਾਂ ਨੇ ਬੜੇ ਬੜੇ ਕਾਰਨਾਮੇ ਕਰੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਮਜੀਠੀਆ ਵੀ ਸਾਹਮਣੇ ਆ ਗਿਆ, ਸੁਖਬੀਰ ਬਾਦਲ ਹੋਣੀ ਵੀ ਆਉਣਗੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਬਰਗਾੜੀ ਦੇ ਵਿੱਚ ਦੋ ਸਿੰਘ ਸਾਡੇ ਸ਼ਹੀਦ ਕੀਤੇ, ਜਿਨ੍ਹਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ ਗਲੀਆਂ 'ਚ ਖਿਲਾਰੇ, ਤੇ ਇਹਨਾਂ ਨੇ ਉਹਨਾਂ ਦੀ ਸਰਪ੍ਰਸਤੀ ਕੀਤੀ ਹੈ। ਤੇ ਲੋਕ ਜੇ ਸਾਡੀ ਕੌਮ ਹੈ, ਕੌਮ ਅਣਖੀ ਕੌਮ ਹੈ ਸਾਡੀ, ਤੇ ਇਹ ਪੰਜਾਬ ਅਣਖੀ ਹੈ, ਚਾਹੇ ਪੰਜਾਬ ਦਾ ਮੁਸਲਮਾਨ ਹੈ, ਚਾਹੇ ਸਿੱਖ ਆ, ਚਾਹੇ ਹਿੰਦੂ ਆ, ਚਾਹੇ ਈਸਾਈ ਆ, ਕਿਉਂਕਿ ਜਿਨ੍ਹਾਂ ਨੇ ਇਹ ਗੁਰੂਆਂ ਦੀ ਧਰਤੀ ਆ, ਜਿਹੜਾ ਇੱਥੇ ਪੰਜਾਬ 'ਚ ਰਹਿੰਦਾ, ਸਾਰੇ ਅਣਖੀ ਲੋਕ ਨੇ। ਇਹ ਕਦੇ ਵੀ ਇਹੋ ਜਿਹੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਨਗੇ ਜਿਨ੍ਹਾਂ ਨੇ ਧਰਮ ਦੇ ਵਿੱਚ ਪਾੜਾ ਪਾਤਾ, ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਹੈ ਇਹਨਾਂ ਨੇ। ਪਰ ਅਸੀਂ ਸੰਤ ਜਰਨੈਲ ਸਿੰਘ ਦੇ ਪਦ ਕਦਮਾਂ ਤੇ ਚੱਲਾਂਗੇ, ਕਿਉਂਕਿ ਉਹਨੇ ਰਾਜ ਨਹੀਂ ਕੀਤਾ, ਉਹਨੇ ਬਰਾਬਰਤਾ ਦਾ ਹੱਕ ਹੱਕ ਹਕੂਕ ਕੀਤੇ ਨੇ। ਸੰਤ ਜਰਨੈਲ ਸਿੰਘ ਜਿੰਨਾ ਚਿਰ ਰਹੇ ਨੇ ਭਿੰਡਰਾਂ ਵਾਲੇ, ਓਨਾ ਚਿਰ ਦੇਖੋ ਦਾਜ ਦੀ ਜਿਹੜੀ ਪ੍ਰਥਾ ਦੀ ਬੰਦ ਹੋ ਗਈ ਸੀਗੀ, ਜੋ ਵੀ ਕੰਮ ਗਲਤ ਹੁੰਦੇ ਸੀਗੇ ਉਹ ਸਾਰੇ ਬੰਦ ਹੋ ਗਏ ਤੇ ਕੋਈ ਨਸ਼ਾ ਨਹੀਂ ਵਿਕਿਆ ਸੰਤ ਜਰਨੈਲ ਸਿੰਘ ਜਿੰਨਾ ਚਿਰ ਰਹੇ ਨੇ। ਅੱਜ ਅੱਜ ਘਰ ਘਰ ਨਸ਼ਾ ਵਿਕ ਰਿਹਾ। ਸਰਕਾਰਾਂ, ਹਾਲਾਂਕਿ ਸਾਡੇ ਕੋਲ ਰਾਜ ਤਾਂ ਨਹੀਂ ਸੀ ਸੰਤ ਜਰਨੈਲ ਸਿੰਘ ਵੇਲੇ, ਉਹ ਤਾਂ ਅਸੀਂ ਦੇਖਿਆ ਅੰਮ੍ਰਿਤਸਰ ਤੋਂ ਲਾ ਕੇ ਦਿੱਲੀ ਤੱਕ, ਦਿੱਲੀ ਕੋਈ ਨਸ਼ਾ ਨਹੀਂ ਸੀ ਵਿਕਦਾ, ਕੋਈ ਸ਼ਰਾਬ ਨਹੀਂ ਸੀ ਵਿਕਦੀ ਨਹੀਂ। ਅੱਜ ਅੱਜ ਭੁੱਕੀ, ਸ਼ਰਾਬ, ਚਿੱਟਾ, ਗੋਲੀਆਂ ਅੱਜ ਘਰ ਘਰ ਕੀ ਦੁਕਾਨਾਂ ਤੇ ਪਰਚੂਨ ਵਾਲੀ ਤੇ ਵਿਕ ਰਹੀਆਂ ਨੇ। ਦੇਖੋ ਅਸੀਂ ਹਲਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਦੋ ਹਜ਼ਾਰ ਦੇਖੋ ਇੱਕ ਜਿਹੜਾ ਬਾਨਵੇਂ ਐਮਪੀ ਐਮਐਲਏ ਨੇ, ਬਾਨਵੇਂ ਐਮਐਲਏ, ਸਾਡਾ ਇੱਕ ਐਮਐਲਏ ਬਣਨਾ, ਪਰ ਤੁਸੀਂ ਇੱਕ ਐਮਐਲਏ ਜਿਤਾਓ ਤੇ ਤੁਹਾਨੂੰ ਜਿਹੜਾ ਆਉਣ ਵਾਲਾ ਦੋ ਹਜ਼ਾਰ ਸਤਾਈ ਹੈ ਨਾ, ਸਰਕਾਰੇ ਖਾਲਸਾ ਦਾ ਮੁੱਢ ਜਿਹੜਾ ਬੰਨਣਾ ਇਸ ਸੀਟ ਨੇ, ਤੁਹਾਨੂੰ ਆਹ ਸਾਲ ਡੇਢ ਸਾਲ ਦੇ ਵਿੱਚ ਪਤਾ ਲੱਗ ਜਾਊ ਵੀ ਭਾਈ ਮਨਦੀਪ ਸਿੰਘ ਖਾਲਸਾ ਜਿਹੜਾ ਐਮਐਲਏ ਬਣੂਗਾ ਤਾਂ ਤੁਹਾਡੇ ਹੱਕਾਂ ਵਾਸਤੇ ਜਿਹੜੀ ਅੱਜ ਬਾਨਵੇਂ ਐਮਐਲਏਆਂ ਨੇ ਕੱਖ ਨਹੀਂ ਕੀਤਾ, ਜਿਹੜੇ ਤੁਸੀਂ ਤਰਸਦੇ ਹੋ, ਘਰ ਜਾ ਜਾ ਕੇ ਐਮਐਲਏ ਦੀਆਂ ਠੋਕਰਾਂ ਕਰਦੇ ਹੋ, ਕਿਸੇ ਜ਼ਿਲ੍ਹੇ ਪ੍ਰਧਾਨਾਂ ਹੋ ਕਿਤੇ ਫਿਰਦੇ ਹੋ ਗੇੜੇ ਕੱਢਦੇ, ਵੀ ਇਹ ਗੇੜੇ ਮੁੱਕ ਜਾਣਗੇ, ਕਿਉਂਕਿ ਜ਼ਿੰਮੇਵਾਰੀ ਹੁੰਦੀ ਹੈ ਇਹ। ਅੱਜ ਸਾਡਾ ਬਾਨਵੇਂ ਚੋਂ ਇੱਕ ਵਕੀਲ ਬਣਨਾ, ਪੰਜਾਬ ਦਾ ਇਸ ਹਲਕੇ ਦਾ ਵਕੀਲ ਬਣੂਗਾ, ਜਿਹੜਾ ਵਿਕੂ ਨਹੀਂ, ਝੁਕੂ ਨਹੀਂ, ਰੁਕੂ ਨਹੀਂ। ਉਹ ਉਸ ਸੀਟ ਨੂੰ ਖਾਸ ਕਰਕੇ ਪ੍ਰੈਜ਼ੈਂਟ ਤਾਂ ਉਹਨੇ ਕਰਨਾ ਸਾਰੀ ਕੌਮ ਨੂੰ, ਸਾਰੇ ਧਰਮਾਂ ਨੂੰ, ਪਰ ਇਸ ਸੀਟ ਦਾ ਜਿਹੜਾ ਹੱਕ ਆ ਉਹ ਵਕੀਲ ਹੈ ਜਿਹਨੇ ਨਾ ਵਿਕਣਾ, ਨਾ ਝੁਕਣਾ, ਨਾ ਥੱਕਣਾ, ਨਾ ਰੁਕਣਾ, ਨਾ ਇਹਨਾਂ ਤੋਂ ਡਰਨਾ। ਉਹ ਆਪਣੀ ਵਕਾਲਤ ਪੂਰੀ ਕਰਕੇ ਆਪਣੇ ਹੱਕਾਂ ਵਾਸਤੇ ਜੂਝੂਗਾ ਤੇ ਇਸ ਹਲਕੇ ਨੂੰ ਹੱਕ ਵੀ ਦੇ ਕੇ ਦੇਊਗਾ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਦੱਸ ਦੂ ਵੀ ਜਿਹੜੇ ਸਾਡੇ ਆਉਣ ਵਾਲੇ ਇੱਕ ਸੌ ਸਤਾਰਾਂ ਐਮਐਲਏ ਬਣਨਗੇ ਤਾਂ ਉਹ ਇਹੋ ਜਿਹੇ ਹੋਣਗੇ, ਇਹੋ ਜਿਹੇ ਐਮਐਲਏ ਬਣਨਗੇ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਹੋਰ ਦੱਸ ਦੇਣਾ ਚਾਹੁੰਦਾ, ਅੱਜ ਤੱਕ ਬਦਲਾਅ ਹੋਏ ਨੇ, ਪਿਛਲਾ ਹੀ ਬਦਲਾਅ ਹੋਇਆ, ਲੋਕਾਂ ਨੇ ਬਾਦਲ ਕਾਂਗਰਸ ਤੋਂ ਅੱਕ ਕੇ ਲੋਕਾਂ ਨੇ ਇਹਨਾਂ ਨੂੰ ਵੋਟ ਪਾਈ ਆ, ਔਰ ਕੋਈ ਪ੍ਰਾਪਤੀ ਕੋਈ ਨਹੀਂ ਝਾੜੂ ਦੀ, ਅੱਕ ਕੇ ਇਹਨਾਂ ਤੋਂ ਅੱਕੇ ਹੋਏ ਤੇ ਇਹਨਾਂ ਨੂੰ ਵੋਟ ਪਾਤੀ। ਪਰ ਜਿਹੜਾ ਹੁਣ ਬਦਲਾਅ ਹੋਣ ਜਾ ਰਿਹਾ, ਹੁਣ ਹੋਣਾ ਅਸਲੀ ਪੰਥਕ ਬਦਲਾਅ। ਪੰਥਕ ਬਦਲਾਅ ਦੇ ਵਿੱਚ ਸਾਡੀਆਂ ਇੱਕ ਸੌ ਇਹ ਵਰਲਡ ਦਾ ਰਿਕਾਰਡ ਹੋਣਾ, ਉੱਨੀ ਸੌ ਸੰਤਾਲੀ ਤੋਂ ਲਾ ਕੇ ਅੱਜ ਤੱਕ ਦਾ ਰਿਕਾਰਡ ਹੋਣਾ, ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣੀਆਂ ਨੇ ਉਹ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਹੀ ਪੰਜਾਬ ਤੇ ਕੌਮ ਨੇ, ਹਿੰਦੂ, ਮੁਸਲਮ, ਸਿੱਖ, ਈਸਾਈਆਂ ਨੇ ਮਿਲ ਕੇ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਦੀ ਜਿੱਤ ਕਰਨੀ ਆ। ਉਹਦੀ ਉਦਾਹਰਨ ਭਾਈ ਮਨਦੀਪ ਸਿੰਘ ਖਾਲਸਾ ਨੇ ਤੁਹਾਨੂੰ ਦੇ ਦੇਣੀ ਆ ਹੁਣ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਜਿਹੜੇ ਸਮਰਥਕ ਆ ਤੇ ਉਹਨਾਂ ਦੇ ਪ੍ਰਚਾਰਕ ਵੀ ਨੇ, ਜੋ ਇਸ ਟਾਈਮ ਪੂਰੇ ਹਲਕੇ ਦੇ ਵਿੱਚ ਪ੍ਰਚਾਰ ਕਰ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਗੱਲ ਕਰ ਲਈਏ ਤਾਂ ਸਰਕਾਰੇ ਖਾਲਸਾ ਦਾ ਰਾਜ ਹੋਣ ਵਾਲਾ ਆ ਔਰ ਜਿਮਨੀ ਚੋਣ ਵੀ ਬੜੀ ਸ਼ਾਨ ਦੇ ਨਾਲ ਜਿਹੜੀ ਜਿੱਤੀ ਜਾਏਗੀ ਔਰ ਪੰਜਾਬ ਦੇ ਜਿੰਨੇ ਵੀ ਮਸਲੇ ਨੇ ਇਹ ਵਿਧਾਨ ਸਭਾ ਦੇ ਵਿੱਚ ਭਾਈ ਮਨਦੀਪ ਸਿੰਘ ਬੜੀ ਜੁਰਤ ਦੇ ਨਾਲ ਉਠਾਉਣਗੇ। ਹੁਣ ਦੇਖਣਾ ਹੋਵੇਗਾ ਗਿਆਰਾਂ ਤਰੀਕ ਨੂੰ ਚੋਣਾਂ ਹੋਣਗੀਆਂ ਤੇ ਚੌਦਾਂ ਤਰੀਕ ਨੂੰ ਉਹਨਾਂ ਦਾ ਰਿਜ਼ਲਟ ਆਏਗਾ, ਕਿਹਦੇ ਹੱਕ ਦੇ ਵਿੱਚ ਇਹ ਐਮਐਲਏ ਬਣਦੇ ਆ, ਕਿਹੜਾ ਐਮਐਲਏ ਬਣੇਗਾ। ਤੁਸੀਂ ਬਣੇ ਰਹੋ ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ। ਧੰਨਵਾਦ।